Jalandhar West ਲਈ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਆਪ ਨੇ Mohinder Bhagat ਨੂੰ ਉਮੀਦਵਾਰ ਬਣਾਇਆ ਹੈ। Mohinder Bhagat ਸਾਬਕਾ ਮੰਤਰੀ ਚੁੰਨੀ ਲਾਲ ਭਗਤ ਦੇ ਬੇਟੇ ਨੇ। Sheetal Angural ਦੇ ਅਸਤੀਫੇ ਕਾਰਨ ਜਲੰਧਰ ਵਿਧਾਨ ਸਭਾ ਸੀਟ ਤੇ ਜ਼ਿਮਨੀ ਚੋਣ ਹੋ ਰਹੀ ਹੈ। ਬੀਜੇਪੀ 'ਚ ਜਾਣ ਬਾਅਦ Sheetal Angural ਨੇ ਵਿਧਾਇਕ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਸੀ। ਨਤੀਜਾ ਜਲੰਧਰ ਵੈਸਟ ਵਿਧਾਨ ਸਭਾ ਸੀਟ ਖਾਲੀ ਸੀ। ਅਜਿਹੇ 'ਚ ਹੁਣ ਦਸ ਜੁਲਾਈ ਨੂੰ VOTING ਹੋਵੇਗੀ ਅਤੇ ਤੇਰਾਂ ਜੁਲਾਈ ਨੂੰ ਨਤੀਜੇ ਆਉਣਗੇ। ਇੱਥੋਂ ਸਿਰਫ ਹਾਲੇ ਆਮ ਆਦਮੀ ਪਾਰਟੀ ਨੇ ਉਮੀਦਵਾਰ ਦਾ ਐਲਾਨ ਕੀਤਾ ਹੈ। ਕਾਂਗਰਸ, ਅਕਾਲੀ ਦਲ ਅਤੇ ਬੀਜੇਪੀ ਦੇ ਉਮੀਦਵਾਰਾਂ ਦੀ ਉਡੀਕ ਕੀਤੀ ਜਾ ਰਹੀ ਹੈ। ਬੀਜੇਪੀ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਨੇ ਸਾਬਕਾ ਵਿਧਾਇਕ Sheetal Angural ਦੇ ਨਾਮ ਦਾ ਸਮਰਥਨ ਕੀਤਾ ਹੈ।
ਦੇਖੋ, ਸਾਡੀ ਪੂਰੀ ਤਿਆਰੀ ਹੈ। ਬੀਜੇਪੀ ਨੇ ਆਪਣਾ ਪੂਰਾ, ਸਾਡਾ ਪੂਰਾ ਲਾਓ ਲਸ਼ਕਰ ਹੈ ਜਿਹੜਾ ਵੈਸਟ ਹਲਕੇ ਦਾ, ਅਸੀਂ ਪੂਰਾ ਲਾਮਬੰਦ ਕੀਤਾ ਔਰ ਅਸੀਂ ਪੂਰੀ ਤਿਆਰੀ ਦੇ ਨਾਲ ਚੋਣ ਲੜਾਂਗੇ।
ਮਗਰ ਕਿਸੇ ਵੀ ਪਾਰਟੀ ਨੇ ਹਾਲੇ ਤੱਕ ਆਪਣਾ ਉਮੀਦਵਾਰ ਘੋਸ਼ਿਤ ਨਹੀਂ ਕੀਤਾ।
ਕੌਣ ਉਮੀਦਵਾਰ ਹੋਵੇਗਾ? ਉਮੀਦਵਾਰ ਕੌਣ ਹੋਵੇਗਾ?
ਦੇਖੋ, Sheetal Angural ਜੀ ਜਿਹੜੇ ਉੱਥੇ ਐਮਐਲਏ ਸੀਗੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਚੋਂ ਰਿਜ਼ਾਈਨ ਕਰਕੇ ਤਾਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ, ਮੇਰੇ ਅਨੁਸਾਰ ਤਾਂ ਉਹਨਾਂ ਦਾ ਹੱਕ ਬਣਦਾ।